ਭਾਰਤ ਆਪਣਾ ਦੇਸ਼ ਸਾਡਾ ਸਾਰਿਆਂ ਦਾ ਦੇਸ਼ ਹੈ, ਕਿਸੇ ਇੱਕ ਸੱਤਾਧਾਰੀ ਧਿਰ ਦਾ ਦੇਸ਼ ਨਹੀਂ ਹੁੰਦਾ। 1994 ਤੋਂ ਲੈ ਕੇ ਇੱਕ ਬਹੁਤ ਵੱਡਾ ਸੰਤਾਪ ਭੋਗ ਰਿਹਾ ਹੈ, ਖਾਸ ਕਰਕੇ ਕਿਸਾਨ ਤੇ ਮਜ਼ਦੂਰ, ਛੋਟੇ ਦੁਕਾਨਦਾਰ, ਕਿਉਂਕਿ ਆਹ ਜਿਹੜੇ ਨਵੇਂ ਬੜੇ ਬੜੇ ਮਤਲਬ ਮਾਲ ਆ ਰਹੇ ਨੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨ ਵਾਸਤੇ, ਇਹ ਸਾਰਾ ਸਿਸਟਮ ਉਸੇ ਦੇ ਵਿੱਚੋਂ ਨਿਕਲ ਕੇ ਆ ਰਿਹਾ। 1994 ਦਾ ਜੋ ਸਮਝੌਤਾ ਕੀਤਾ ਗਿਆ, ਔਰ ਉਹ ਵੀ ਜਦੋਂ ਸਮਝੌਤਾ ਕੀਤਾ ਗਿਆ, ਭਾਰਤ ਸਰਕਾਰ ਦੀ ਬਾਂਹ ਮਰੋੜ ਕੇ 1989 ਨੂੰ ਇੱਕ ਚਿੱਠੀ ਆਉਂਦੀ ਆ ਵਰਲਡ ਬੈਂਕ ਤੋਂ, ਜਿਹਦੇ ਰਾਹੀਂ ਸਾਡੇ ਅਫਸਰਾਂ ਨੂੰ ਦੀ ਤਬਦੀਲੀ ਕਰਵਾਈ ਜਾਂਦੀ ਹੈ ਔਰ ਭਾਰਤ ਸਰਕਾਰ ਦੇ ਕੋਲੋਂ ਨਰਸਿਮਹਾ ਰਾਓ ਤੋਂ ਜ਼ਬਰਦਸਤੀ ਉਹ ਦਸਤਖਤ ਕਰਵਾਏ ਜਾਂਦੇ, ਔਰ ਉਹੀ ਰਾਹ ਤੇ ਅੱਜ ਫੇਰ ਟਰੰਪ ਤੁਰਿਆ ਹੋਇਆ। ਪੰਜਾਬ ਭਾਰਤ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੀ ਤੁਸੀਂ ਇੰਪੋਰਟ ਡਿਊਟੀ ਲਾ ਰਹੇ ਹੋ ਬਾਹਰ ਤੋਂ ਆਉਣ ਵਾਲੇ ਸਮਾਨ ਤੋਂ, ਉਹ ਇੰਪੋਰਟ ਡਿਊਟੀ ਘਟਾਓ, ਇਹ ਕਰੋ, ਉਹ ਕਰੋ, ਉਹਨੂੰ ਖਤਮ ਕਰੋ, ਔਰ ਉਹਦੇ ਨਾਲ ਸਾਡੇ ਭਾਰਤ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਇਹ ਬਰਦਾਸ਼ਤ ਨਹੀਂ ਕਰਾਂਗੇ। ਭਾਰਤ ਸਰਕਾਰ, ਸਾਡਾ ਮਾਨਯੋਗ ਪ੍ਰਧਾਨ ਮੰਤਰੀ ਜਿਹੜਾ ਇਹ ਕਹਿੰਦਾ ਹੈ ਕਿ 56 ਇੰਚ ਦੀ ਛਾਤੀ ਹੈ ਸਾਡੇ ਪ੍ਰਧਾਨ ਮੰਤਰੀ ਦੀ, ਅੱਜ ਵਕਤ ਹੈ 56 ਇੰਚ ਦੀ ਛਾਤੀ ਨੂੰ ਪਰਖਣ ਦਾ ਤੇ ਵਿਖਾਉਣ ਦਾ ਕਿ ਸਾਡੀ ਵਾਕਿਆ 56 ਇੰਚ ਦੀ ਛਾਤੀ ਹੈ। ਅਗਰ ਅੱਜ ਇੱਥੇ ਇਹ ਸਰਕਾਰ ਉਹਨਾਂ ਦੇ ਮੂਹਰੇ ਗੋਡੇ ਟੇਕ ਕੇ ਔਰ ਬਾਹਰ ਤੋਂ ਆਉਣ ਵਾਲੇ ਅਨਾਜ ਦੇ ਉੱਤੇ ਇੰਪੋਰਟ ਡਿਊਟੀ ਘਟਾ ਕੇ ਅਗਰ ਦੇਸ਼ ਦੇ ਕਿਸਾਨ ਦਾ ਨੁਕਸਾਨ ਕਰਨ ਦੀ ਗੱਲ ਕਰੇਗੀ ਤਾਂ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਤੇ ਵੀ ਅਸੀਂ ਸਾਨੂੰ ਜਿੱਡੀ ਵੀ ਲੜਾਈ ਲੜਨੀ ਪਈ, ਮਜਬੂਰਨ ਉਹ ਲੜਾਈ ਅਸੀਂ ਲੜਾਂਗੇ। ਧੰਨਵਾਦ। ਕੋਈ ਸਵਾਲ, ਕੁਐਸਚਨ?
ਚੀਨ ਨੇ ਜਾਂ ਹੋਰ ਨੇ ਇਹਨਾਂ ਦੇ ਬਹੁਤ ਟੈਕਸ ਲਾਏਗਾ, ਕਿ ਆਪਣੇ ਇੰਡੀਆ ਨੇ ਕਿਉਂ ਨਹੀਂ ਲਾ ਰਿਹਾ ਜੀ?
ਦੇਖੋ, ਮੈਂ ਤੁਹਾਨੂੰ ਸਪਸ਼ਟ ਗੱਲ ਤਾਂ ਇਹ ਹੈ ਕਿ ਦੇਸ਼ ਆ ਜਿਹੜਾ 1994 ਤੋਂ ਇੱਕ ਤਰੀਕੇ ਦੇ ਨਾਲ ਗੁਲਾਮ ਚੱਲਿਆ ਆ ਰਿਹਾ, ਗੈਟ ਸਮਝੌਤਾ ਜਿਹਨੂੰ ਦਾ ਹੋਇਆ। ਕਾਰਪੋਰੇਟ ਪੱਖੀ ਨੀਤੀਆਂ ਪਾਲਿਸੀਆਂ ਬਣ ਰਹੀਆਂ ਨੇ ਔਰ ਕਾਰਪੋਰੇਟ ਆ ਜਿਹੜਾ ਉਹ ਉੱਪਰ ਬੈਠਾ ਹੈ, ਉਹਨਾਂ ਦਾ ਬੈਠਾ ਹੈ, ਉਹਨਾਂ ਦੇ ਪੱਖ 'ਚ ਚੱਲ ਰਿਹਾ ਜੋ ਉਹ ਕਿਹਾ ਜਾ ਰਿਹਾ। ਮੈਂ ਤੁਹਾਨੂੰ ਅੱਗੇ ਗੱਲ ਜਿਹੜੀ ਕਹੀ ਹੈ ਕਿ 1999 'ਚ ਇੱਕ ਅਫਸਰ ਦੀ ਬਦਲੀ ਕਰਵਾਈ ਗਈ, ਐਸਪੀ ਸ਼ੁਕਲਾ ਦੀ। ਇਹ ਕਹਿ ਕੇ ਬਦਲੀ ਕਰਵਾਈ ਗਈ ਵਰਲਡ ਬੈਂਕ ਨੇ ਕਿ ਇਹ ਅਫਸਰ ਨੂੰ ਇੱਥੋਂ ਬਦਲੋ ਤੇ ਇਹਦੀ ਥਾਂ ਦੇ ਉੱਤੇ ਅਨਵਰ ਉਲ ਹੁੱਡਾ ਨੂੰ ਅਪਾਇੰਟ ਕਰੋ। ਭਾਰਤ ਸਰਕਾਰ ਬਿਲਕੁਲ ਇਨ ਬਿਨ ਉਸੇ ਤਰ੍ਹਾਂ ਕਰਦੀ ਹੈ ਤੇ ਫਿਰ ਇਹਨੂੰ ਕੀ ਮੰਨਾਂਗੇ ਆਪਾਂ? ਦੇਸ਼ ਆਪਣੀ ਮਰਜ਼ੀ ਨਹੀਂ ਕਰ ਰਿਹਾ, ਦੇਸ਼ ਦੇ ਉੱਪਰ ਉਹਨਾਂ ਦੀ ਮਰਜ਼ੀ ਥੋਪੀ ਜਾ ਰਹੀ। ਤਾਂ ਹੀ ਇਹ ਸਾਨੂੰ ਡਰ ਹੈ, ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਅਜਿਹੀ ਧੱਕੇਸ਼ਾਹੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ।
ਕਿ ਭਾਰਤ ਦੇ ਕਿਸਾਨ ਹੈ ਜਿਹੜੇ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਕਰ ਸਕਣਗੇ ਜੀ?
ਬਿਲਕੁਲ ਨਹੀਂ ਕਰ ਸਕਦੇ। ਅਮਰੀਕਾ ਕੋਈ ਰੈੱਡ ਬਾਕਸ ਦੇ ਰਾਹੀਂ, ਕੋਈ ਬਲੂ ਬਾਕਸ ਦੇ ਰਾਹੀਂ, ਕੋਈ ਗ੍ਰੀਨ ਬਾਕਸ ਦੇ ਰਾਹੀਂ ਆਪਦੇ ਲੋਕਾਂ ਨੂੰ ਸਬਸਿਡੀ ਦਿੰਦਾ ਹੈ ਔਰ ਬਹੁਤ ਸਾਰੇ ਲੋਕਾਂ ਨੂੰ 300% ਸਬਸਿਡੀ ਮਿਲ ਰਹੀ ਹੈ। ਜਿਹੜੇ ਦੇਸ਼ 300% ਸਬਸਿਡੀ ਆਪਦੇ ਕਿਸਾਨਾਂ ਨੂੰ ਦੇ ਰਹੇ ਹੋਣ ਤੇ ਜਿਹੜਾ ਦੂਸਰੇ ਪਾਸੇ ਦੇਸ਼ ਦੇ ਕਿਸਾਨ ਨੂੰ 1.5% ਦੀ ਸਬਸਿਡੀ ਮਿਲ ਰਹੀ ਹੋਵੇ, ਉਹਨਾਂ ਦਾ ਮੁਕਾਬਲਾ ਕਿਵੇਂ ਹੋਏਗਾ ਜੀ?
ਉਹ ਕਿਸੇ ਕੀਮਤ ਦੇ ਉੱਤੇ ਦੇਸ਼ ਭਾਰਤ ਦਾ ਕਿਸਾਨ ਬਾਹਰਲੇ ਦੇਸ਼ ਦੇ ਕਿਸਾਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਉੱਥੇ ਸਬਸਿਡੀ ਜ਼ਿਆਦਾ। ਸਾਨੂੰ ਸਬਸਿਡੀ ਮਿਲ ਜੇ, ਸਾਨੂੰ ਕੋਈ ਦਿੱਕਤ ਨਹੀਂ ਹੈ, ਫਿਰ ਅਸੀਂ ਵੀ ਮੁਕਾਬਲਾ ਕਰ ਲਾਂਗੇ। ਅਸੀਂ ਉਹਨਾਂ ਨਾਲੋਂ ਵੀ ਸਸਤਾ ਅਨਾਜ ਪੈਦਾ ਕਰ ਦਿਆਂਗੇ, ਅਗਰ ਸਾਨੂੰ ਉਹਨਾਂ ਦੇ ਬਰਾਬਰ ਸਬਸਿਡੀ ਮਿਲ ਜੇ ਤਾਂ। ਅਗਰ ਸਾਨੂੰ ਸਬਸਿਡੀ ਨਹੀਂ ਮਿਲੇਗੀ ਤਾਂ ਫਿਰ ਉਹਨਾਂ ਦਾ ਮੁਕਾਬਲਾ ਦੇਸ਼ ਦਾ ਕਿਸਾਨ ਨਹੀਂ ਕਰ ਸਕਦਾ।
ਡੱਲੇਵਾਲ ਸਾਹਿਬ, ਤੁਸੀਂ ਕਾਰਪੋਰੇਟ ਦੀ ਗੱਲ ਕਰੀ ਹੈ, ਅੰਬਾਨੀਆਂ ਅਡਾਨੀਆਂ ਦੇ ਜਿਹੜੇ ਇੱਥੇ ਪਲਾਂਟਸ ਹੈਗੇ ਆ ਪੰਜਾਬ 'ਚ, ਝੋਨਾ ਬਹੁਤ ਸਾਰਾ ਡਾਇਰੈਕਟ ਉਹਨਾਂ 'ਚ ਜਾਂਦਾ ਰਿਹਾ ਕਿਸਾਨਾਂ ਦਾ, ਤੇ ਉਹ ਕਿਸਾਨ ਕਹਿੰਦੇ ਨੇ ਵੀ ਇਹ ਤਾਂ ਸਟੇਜੀ ਗੱਲਾਂ ਨੇ, ਵੀ ਅਸੀਂ ਤਾਂ ਆਪਦਾ ਝੋਨਾ ਵੇਚਣਾ ਚਾਹੇ ਆ। ਕਿ ਅਜਿਹੇ ਕਿਸਾਨਾਂ ਖਿਲਾਫ ਵੀ ਕੋਈ ਐਕਸ਼ਨ ਲਓਗੇ ਤੁਸੀਂ?
ਨਹੀਂ, ਦੇਖੋ, ਕਿਸਾਨ ਦੇ ਖਿਲਾਫ ਐਕਸ਼ਨ ਨਾਲੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਕਿਸਾਨ ਜਾਂਦਾ ਕਿਉਂ ਹੈ। ਸਵਾਲ ਸਭ ਤੋਂ ਵੱਡਾ ਇਹ ਹੈ ਵੀ ਕਿਸਾਨ ਨੂੰ ਜਾਣਾ ਕਿਉਂ ਪੈ ਰਿਹਾ ਹੈ। ਅਗਰ ਸਾਡੀ ਸਰਕਾਰ ਆਪਦੇ ਦੇਸ਼ ਦੇ ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਪੂਰਾ ਰੇਟ ਮਿਲੇ, ਤਾਂ ਮੇਰਾ ਖਿਆਲ ਆ 5 ਰੁਪਏ, 7 ਰੁਪਏ, 10 ਰੁਪਏ, 20 ਰੁਪਏ ਦੇ ਲਾਲਚ ਨੂੰ ਕੋਈ ਕਿਸਾਨ ਨਹੀਂ ਜਾਏਗਾ। ਅੱਜ ਕਿਸਾਨ ਦੀ ਆਰਥਿਕਤਾ ਇੰਨੀ ਟੁੱਟ ਗਈ ਹੈ ਕਿ ਉਹਨੂੰ ਅਗਰ ਕੋਈ 2 ਰੁਪਏ ਵੀ ਵੱਧ ਮਿਲਦੇ ਨਜ਼ਰ ਆਉਂਦੇ ਆ ਤਾਂ ਉਹ ਵਿਚਾਰਾ ਉਧਰ ਨੂੰ ਜਾਂਦਾ ਹੈ। ਸੋ ਇਸ ਕਰਕੇ ਉਹਨੂੰ ਇੰਨਾ ਸਾਡੇ ਦੇਸ਼ ਦਾ ਕਿਸਾਨ ਜਿਹੜਾ ਸਾਡਾ, ਖਾਸ ਕਰਕੇ ਪੰਜਾਬ ਦਾ ਵੀ ਮੈਂ ਕਹਾਂ, ਹਜੇ ਇੰਨਾ ਐਜੂਕੇਟ ਨਹੀਂ ਹੋਇਆ, ਉਹਨਾਂ ਨੂੰ ਭਵਿੱਖ ਬਾਰੇ ਜਾਣਕਾਰੀ ਨਹੀਂ ਮਿਲਦੀ ਕਿ ਭਵਿੱਖ ਦੇ ਵਿੱਚ ਜਿਹੜੇ ਅੱਜ ਨੇ, ਜਿਵੇਂ ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਜੀਓ ਦਾ ਸਿਮ ਆਇਆ, ਜੀਓ ਦੇ ਸਿਮ ਨੇ ਲੋਕਾਂ ਨੂੰ, ਤੁਸੀਂ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ ਕਿ ਫ੍ਰੀ ਦਿੱਤਾ, ਸਿਮ ਵੀ ਫ੍ਰੀ ਦਿੱਤਾ, ਉਹਦਾ ਰੀਚਾਰਜ ਵੀ ਫ੍ਰੀ, ਤੇ ਜਦੋਂ ਮੋਨੋਪੋਲੀ ਹੋ ਗਈ ਫਿਰ ਮਾਰੇ ਸਮਾਨ ਤੇ ਰੇਟ ਸਾਰੇ ਕੱਸਦੇ।
ਲੱਤ ਲੱਗ।
ਸੋ ਇਹੀ ਹੋਣਾ ਆਪਣੇ ਨਾਲ। ਇਹਨਾਂ ਨੇ ਅੱਜ ਤੁਹਾਨੂੰ ਸਾਡੇ ਕਿਸਾਨਾਂ ਨੂੰ ਰੇਟ ਵੱਧ ਜ਼ਰੂਰ 2 ਰੁਪਏ ਦੇ ਸਕਦੇ ਆ, ਲੇਕਿਨ ਜਦੋਂ ਮੋਨੋਪੋਲੀ ਹੋ ਗਈ ਉਦੋਂ ਕਿਸਾਨਾਂ ਨੂੰ ਇਹਨਾਂ ਨੇ ਲੁੱਟਣਾ ਹੀ।
ਮੈਮੋਰੰਡਮ ਦੀ ਗੱਲ ਕਰੀਏ, ਮੈਮੋਰੰਡਮ ਦਾ।